ਤਾਂ ਅਤੇ ਜਿੰਨੇ ਅੱਜ ਸਮਾਗਮ ਦੇ ਵਿੱਚ ਬਤੌਰ ਬੁਲਾਰੇ ਅਸੀਂ ਬੈਠੇ ਹਾਂ, ਇਹ ਆਤਮ ਚਿੰਤਨ ਦਾ ਇੱਕ ਮੌਕਾ ਹੈ, ਕਿਉਂਕਿ ਮੀਡੀਆ ਤੇ ਇਹ ਇਤਰਾਜ਼ ਆਮ ਚੱਲਦਾ ਹੈ ਕਿ ਉਹ ਦੂਸਰਿਆਂ ਦੀ ਖਬਰ ਤਾਂ ਲੈਂਦਾ ਪਰ ਆਪਣੀ ਕਦੇ ਗੱਲ ਨਹੀਂ ਕਰਦਾ। ਇਹ ਗੱਲ ਸੱਚ ਹੈ ਕਿ ਜਦੋਂ ਅਸੀਂ ਕੈਨੇਡਾ ਦੇ ਇਤਿਹਾਸ ਦੇ ਵਿੱਚ ਆਪਣੀ ਪੰਜਾਬੀ ਮੀਡੀਆ ਦੀ ਗੱਲ ਕਰਦੇ ਹਾਂ ਤਾਂ ਸਾਨੂੰ ਬਹੁਤ ਗੌਰਵਮਈ ਵਿਰਸੇ ਦਾ ਐਸਾ ਅਹਿਸਾਸ ਹੁੰਦਾ ਹੈ, ਜਿਨ੍ਹਾਂ ਦੇ ਵਿੱਚੋਂ ਅਸੀਂ ਦੇਖਦੇ ਹਾਂ ਕਿ ਕਿਸ ਪੱਧਰ ਤੱਕ ਪੱਤਰਕਾਰੀ ਦੇ ਤੌਰ ਤੇ ਸਾਡੇ ਮਹਾਨ ਬਜ਼ੁਰਗ ਗਏ। ਅਕਸਰ ਮੈਂ ਇਹ ਗੱਲ ਕਰਦਾ ਹੁੰਦਾ ਕਿ ਜਦੋਂ ਤੱਕ ਅਸੀਂ ਇਤਿਹਾਸ ਨੂੰ ਨਾ ਦੇਖੀਏ, ਅਸੀਂ ਵਰਤਮਾਨ ਬਾਰੇ ਸੰਜੀਦਗੀ ਨਾਲ ਨਹੀਂ ਸੋਚ ਸਕਦੇ ਤੇ ਭਵਿੱਖ ਦੇ ਸਬੰਧ ਦੇ ਵਿੱਚ ਸਹੀ ਅੰਦਾਜ਼ੇ ਨਹੀਂ ਲਾ ਸਕਦੇ। ਹੁੰਦਾ ਇਹ ਹੈ ਕਿ ਅਸੀਂ ਅੱਜ ਜਦੋਂ ਮੀਡੀਆ ਦੀ ਬੁਲਿੰਗ ਦੀ ਵੀ ਗੱਲ ਕਰਦੇ ਹਾਂ ਜਾਂ ਸੁਭਾਅ ਦੀ ਗੱਲ ਕਰਦੇ ਹਾਂ, ਤਾਂ ਜਿਹੜਾ ਕੋਈ ਉੱਠਦਾ ਹੈ ਉਹ ਆਪਣੇ ਆਲੇ ਦੁਆਲੇ ਦੇਖ ਕੇ ਜਾਂ ਆਪਣੇ ਸਮੇਂ ਨੂੰ ਦੇਖਦਾ ਹੋਇਆ ਇਹ ਕਹਿੰਦਾ ਕਿ ਫਲਾਣਾ ਟੈਲੀਵਿਜ਼ਨ ਦਾ ਪਾਇਨੀਅਰ ਹੈ, ਫਲਾਣਾ ਅਖਬਾਰਾਂ ਦਾ ਪਾਇਨੀਅਰ ਹੈ, ਫਲਾਣਾ ਰੇਡੀਓ ਦਾ ਪਾਇਨੀਅਰ ਹੈ। ਉਹ ਇਹ ਪਾਇਨੀਅਰ ਕਿੱਥੇ ਆ ਭਾਈ? ਉਹ ਤਾਂ 1910 ਤੋਂ ਉਹਨਾਂ ਨੇ ਸਫ਼ਰ ਸ਼ੁਰੂ ਕੀਤਾ ਸੀ ਤੇ ਉਹਨਾਂ ਦਾ ਨਾਮ ਹੀ ਨਹੀਂ ਅਸੀਂ ਲੈਣਾ ਚਾਹੁੰਦੇ। ਉਹਨਾਂ ਦੇ ਵਿਚਾਰਾਂ ਜਾਂ ਉਹਨਾਂ ਦੀ ਪੱਤਰਕਾਰੀ ਨੂੰ ਆਧਾਰ ਬਣਾ ਕੇ ਜੇਕਰ ਗੱਲ ਕਰਾਂਗੇ ਤਾਂ ਸਾਨੂੰ ਪਤਾ ਲੱਗੇਗਾ ਕਿ ਮੀਡੀਆ ਦੀ ਬੁਲਿੰਗ ਤੋਂ ਕਿਵੇਂ ਅਸੀਂ ਆਪਣੇ ਆਪ ਨੂੰ ਰੋਕ ਸਕਦੇ ਹਾਂ। ਤੇ ਉਹਦੀ ਮਿਸਾਲ ਹੈ, ਜਦੋਂ ਅਸੀਂ ਪ੍ਰੋਫੈਸਰ ਸਾਹਿਬ 1910 ਦੀ ਗੱਲ ਕਰਦੇ ਹਾਂ ਤਾਂ ਇੱਥੇ ਕਦੇ ਸ਼ਹੀਦ ਹਰਨਾਮ ਸਿੰਘ ਕਾਰੀਸਰੀ ਵਰਗੇ ਜਰਨਲਿਸਟ ਸਨ, ਜਿਨ੍ਹਾਂ ਦੀ ਮਿਸ਼ਨ ਸਟੇਟਮੈਂਟ ਇਹ ਸੀ ਕਿ ਇਹ ਮੀਡੀਆ ਮਿਸ਼ਨ ਲਈ ਹੈ, ਸੇਵਾ ਲਈ ਹੈ, ਮੁਫਾਦ ਲਈ ਨਹੀਂ। ਇਹ ਉਸ ਸਮੇਂ ਸੀ ਜਦੋਂ ਮੀਡੀਆ ਬੁਲਿੰਗ ਨੈਸ਼ਨਲ ਪੱਧਰ ਤੇ ਕੈਨੇਡਾ ਦੇ ਰੇਸਿਸਟ ਮੀਡੀਆ ਦੇ ਤੌਰ ਤੇ ਅੱਜ ਵੀ ਇਤਿਹਾਸ ਦਾ ਪੰਨਾ ਬਣੀ ਹੈ। ਤੇ ਕੀ ਹੈਡਿੰਗ ਹੁੰਦੇ ਸੀ, ਕਿਤੇ ਅੱਜ ਪੜ੍ਹੋ ਤਾਂ ਰੌਂਗਟੇ ਖੜ੍ਹੇ ਹੁੰਦੇ ਆ, "ਹਿੰਦੂਜ਼ ਨਾਟ ਅਲਾਊਡ" ਜਾਂ "Indian and dogs are not allowed." Media ਦੇ ਵਿੱਚ ਖਬਰਾਂ ਤੇ ਲਿਖਿਆ ਹੁੰਦਾ ਸੀ ਕਿ ਇਹ ਲੋਕ ਜਿਹੜੇ ਆ, ਇਹ ਕੈਨੇਡਾ ਨੂੰ ਗੰਦਾ ਕਰ ਰਹੇ ਆ। ਉਸ ਵੇਲੇ ਵੈਨਕੂਵਰ ਪ੍ਰੋਵਿੰਸ ਵਰਗੇ ਜਿਹੜੇ ਅਦਾਰੇ ਆ, ਇਹਨਾਂ ਦਾ ਮੂਲ ਜਿਸ ਤਰ੍ਹਾਂ ਏਸ਼ੀਅਨ ਲੋਕਾਂ, ਪੀੜਤ ਭਾਈਚਾਰੇ, ਖਾਸ ਤੌਰ ਤੇ ਸਾਡੇ ਬਜ਼ੁਰਗਾਂ ਦੀ ਗੱਲ ਵੀ ਹੈ, ਉਹਨਾਂ ਨੂੰ ਜਿਸ ਤਰੀਕੇ ਨਾਲ ਮੀਡੀਆ ਬੁਲਿੰਗ ਕਰਦਾ ਸੀ, ਉਹ ਉਦਾਹਰਨ ਜਿਹੜੀ ਲੱਭਣੀ ਔਖੀ ਹੈ। ਅੱਜ ਸਾਨੂੰ ਸ਼ਾਇਦ ਇਸ ਕਰਕੇ ਨਹੀਂ ਪਤਾ ਕਿਉਂਕਿ ਅਸੀਂ ਇਤਿਹਾਸ ਦੇ ਜਾਂ ਮੀਡੀਆ ਦੇ ਇਤਿਹਾਸ ਦੇ ਵਿਦਿਆਰਥੀ ਨਹੀਂ, ਤੇ ਜਿਹੜਾ ਆਉਂਦਾ ਹੈ, ਉਹਨੂੰ ਕੋਸ਼ਿਸ਼ ਇਹੀ ਹੁੰਦੀ ਹੈ ਕਿ ਮੈਂ ਮੀਡੀਆ ਦਾ ਵੱਡਾ ਕਿੰਗ ਜਾਂ ਵੱਡਾ ਕਹਿੰਦਾ ਕਹਾਉਂਦਾ ਸਰਗਨਾ ਬਣਾਂ। ਨਹੀਂ, ਉਹਨਾਂ ਨੂੰ ਦੇਖਦੇ ਆ ਤਾਂ ਉੱਥੋਂ ਪਤਾ ਲੱਗਦਾ ਗੁਰੂ ਨਾਨਕ ਜਹਾਜ਼ ਦੇ ਮੁਸਾਫਰਾਂ ਦੇ ਜਿਹੜੇ ਕਾਰਟੂਨ ਮੀਡੀਆ ਬਣਾ ਕੇ ਉਹਨਾਂ ਨੂੰ ਜਿਸ ਤਰੀਕੇ ਨਾਲ ਧੌਂਸ ਕਰਦਾ ਸੀ, ਅੱਜ ਉਹ ਕਾਰਟੂਨ ਸੁਖਵਿੰਦਰ ਸਿੰਘ ਜੀ ਲਗਾਤਾਰ ਆਪਣੇ ਅਖਬਾਰ 'ਚ ਛਾਪ ਰਹੇ ਆ, ਤੇ ਉਹ ਜਦੋਂ ਪੜ੍ਹਦੇ ਆ ਤਾਂ ਉਹ ਗੁਰਦਿੱਤ ਸਿੰਘ ਵਰਗੇ ਸ਼ਖਸੀਅਤਾਂ ਤੋਂ ਪਤਾ ਲੱਗਦਾ ਕਿਸ ਤਰ੍ਹਾਂ ਉਹ ਚੀਜ਼ ਜਿਹੜੀ ਮੀਡੀਆ ਦੀ ਬੁਲਿੰਗ ਹੈ, ਉਹਦਾ ਅਸੀਂ ਸਾਹਮਣਾ ਕਰਦੇ ਰਹੇ ਹਾਂ, ਪਰ ਅਫਸੋਸ ਕਿ ਉਹ ਸਾਡੇ ਵਿੱਚ ਕਿਉਂ ਆ ਗਈ। ਦੁੱਖ ਇਸ ਗੱਲ ਦਾ ਹੈ। ਗੁਰਪ੍ਰੀਤ ਸਿੰਘ ਹੋਰਾਂ ਨੇ ਕੁਝ ਉਦਾਹਰਨਾਂ ਦਿੱਤੀਆਂ ਸੀ, ਤਿੰਨ ਚਾਰ ਉਦਾਹਰਨਾਂ ਪੋਲੀਟੀਕਲ ਤੌਰ ਤੇ ਵੀ ਆ, ਜਾਂ ਉਹ ਸਾਡੀਆਂ ਸਮਾਜਿਕ ਜੀਵਨ ਜਾਂਚ ਬਾਰੇ ਆ, ਜਾਂ ਇਸ ਤੋਂ ਇਲਾਵਾ ਸਾਡੇ ਇੱਥੋਂ ਦੇ ਨਹੀਂ, ਅਸੀਂ ਭਾਰਤੀ ਮੀਡੀਆ ਦੀ ਗੱਲ ਕਰਦੇ ਹਾਂ। ਸ਼ੇਰਗਿੱਲ ਸਾਹਿਬ ਟੈਲੀਵਿਜ਼ਨ ਪ੍ਰੋਗਰਾਮ ਰੈਗੂਲਰ ਕਰਦੇ ਨੇ, ਰੋਜ਼ਾਨਾ ਅਜੀਤ ਦੀ ਵੈਬਸਾਈਟ ਤੇ ਹੁੰਦਾ ਹੈ, ਤੇ ਇਹ ਬਿਹਤਰ ਇਹ ਜਾਣਦੇ ਨੇ ਕਿ ਉੱਥੇ ਵੀ ਐਸੇ ਸ਼ਖਸ ਨੇ ਜਿਹੜੇ ਉੱਥੋਂ ਦੇ ਕਾਰਪੋਰੇਟ ਘਰਾਣੇ ਦੇ ਮੀਡੀਆ ਬੁਲਿੰਗ ਦਾ ਸ਼ਿਕਾਰ ਹੋ ਰਹੇ ਨੇ। ਰਵੀਸ਼ ਕੁਮਾਰ ਉਹਨਾਂ ਚੋਂ ਹੈ, ਸੁਧਾ ਭਾਰਦਵਾਜ ਉਹਨਾਂ ਚੋਂ ਹੈ, ਰਾਣਾ ਅਯੂਬ ਉਹਨਾਂ ਚੋਂ ਹੈ, ਤੀਸਤਾ ਸੀਤਲਵਾੜ ਉਹਨਾਂ ਚੋਂ ਹੈ, ਗੌਤਮ ਨਵਲਖਾ ਉਹਨਾਂ ਚੋਂ ਹੈ। ਤੇ ਅਸੀਂ ਜਦੋਂ ਅੱਜ ਦੇਖਦੇ ਹਾਂ ਕਿ ਸਾਡੇ ਸਾਹਮਣੇ ਗੌਰੀ ਲੰਕੇਸ਼ ਵਰਗੀ ਇੱਕ ਮਹਾਨ ਪੱਤਰਕਾਰਾ ਨੂੰ ਸ਼ਰੇਆਮ ਮਾਰ ਦਿੱਤਾ ਗਿਆ ਹੋਵੇ ਤੇ ਉੱਥੋਂ ਦਾ ਮੀਡੀਆ ਜਿਹੜਾ ਹੈ ਉਸ ਤੇ ਦੰਦੀਆਂ ਚੜਾ ਰਿਹਾ ਹੋਵੇ। ਅੱਜ ਦੀਆਂ ਤਾਜ਼ਾ ਘਟਨਾਵਾਂ ਜੋ ਕੈਨੇਡਾ ਇੰਡੀਆ ਰਿਲੇਸ਼ਨ ਦੇ ਬਾਰੇ ਜਦੋਂ ਕੋਈ ਗੱਲਬਾਤ ਚੱਲਦੀ ਹੈ, ਜਿਸ ਤਰੀਕੇ ਨਾਲ ਉਹ ਬੁਲਿੰਗ ਹੋ ਰਹੀ ਹੈ, ਉਹ ਸਿਖਰ ਦੀ ਹੈ, ਕਿਸੇ ਦੀ ਦਲੀਲ ਨਹੀਂ ਸੁਣੀ ਜਾ ਰਹੀ ਤੇ ਸਰਕਾਰੀ ਬੋਲੀ ਬੋਲੀ ਜਾ ਰਹੀ ਹੈ। ਉੱਥੇ ਨਹੀਂ, ਇਹ ਗੱਲ ਇੱਥੇ ਵੀ ਹੈ। ਇਹ ਰਾਜਨੀਤਿਕ ਨੁਕਤੇ ਤੋਂ ਦੇਸੀ ਮੀਡੀਆ ਇੱਥੇ ਜਿਸ ਤਰ੍ਹਾਂ ਕਰ ਰਿਹਾ, ਉਸ ਦੇ ਬਾਰੇ ਵੀ ਸੱਚਾਈ ਹੈ ਕਿ ਇੱਥੇ ਰਹਿਣਾ ਪਰ ਇੱਥੋਂ ਦੇ ਸਿਸਟਮ ਦੀਆਂ ਜਿਹੜੀਆਂ ਊਣਤਾਈਆਂ ਉਹਨਾਂ ਨੂੰ ਬਿਆਨ ਕਰਨ ਦੀ ਥਾਂ ਤੇ ਬਾਹਰਲੀਆਂ ਜਿਹੜੀਆਂ ਪ੍ਰਸ਼ੰਸਾਵਾਂ ਉਹਨਾਂ ਦੇ ਗੁਣ ਗਾਉਣੇ ਤੇ ਇੱਥੇ ਨਿੰਦਣਾ। ਫਿਰ ਇੱਕ ਗੱਲ ਸਾਡੇ ਅਨੁਭਵ ਦੇ ਚੇਤਿਆਂ 'ਚ ਵਿਅਕਤੀ ਵਿਸ਼ੇਸ਼ ਵੱਲ ਅਸੀਂ ਨਾ ਜਾਂਦੇ ਹੋਏ, ਇਹ ਜਦੋਂ ਸੈਮੀਨਾਰ ਸ਼ੁਰੂ ਵੀ ਕੀਤੇ ਗਏ ਉਸ ਦਾ ਕਾਰਨ ਇਹ ਸੀ, ਕੁਝ ਇੱਕ ਮੀਡੀਆ ਸ਼ਖਸੀਅਤਾਂ ਨੇ ਇਹ ਮਹਿਸੂਸ ਕੀਤਾ ਕਿ ਇਹ ਬੁਲਿੰਗ ਹੋ ਰਹੀ ਹੈ, ਪਰ ਅਫਸੋਸ ਹੈ ਕਿ ਇਸ ਦਾ ਹਿੱਸਾ ਸਾਨੂੰ ਸਾਰਿਆਂ ਨੂੰ ਬਣਨਾ ਚਾਹੀਦਾ ਹੈ। ਜੇ ਅਸੀਂ ਕਿਸੇ ਗੱਲ ਦੀ ਸ਼ੁਰੂਆਤ ਕਰਦੇ ਹਾਂ ਤਾਂ ਸਾਨੂੰ ਲਗਾਤਾਰ ਉਸ ਦਾ ਹਿੱਸਾ ਬਣ ਕੇ ਚੱਲਣਾ ਚਾਹੀਦਾ ਹੈ। ਅੱਜ ਮੈਂ ਇਹ ਦੇਖਦਾ ਕਿ ਜਦੋਂ ਸਾਡੇ ਤਨ ਤੇ ਲੱਗਦੀ ਹੈ ਅਸੀਂ ਬੋਲਦੇ ਹਾਂ, ਪਰ ਜਦੋਂ ਉਹ ਮੀਡੀਆ ਕਿਸੇ ਹੋਰ ਦੀ ਗੱਲ ਕਰਦਾ ਫਿਰ ਅਸੀਂ ਚੁੱਪ ਹੋ ਜਾਂਦੇ ਹਾਂ। ਉਦਾਹਰਨ ਵਜੋਂ ਰੇਡੀਓ ਸਾਡੇ ਬੜੇ ਕਾਮਯਾਬ ਨੇ, ਇੱਥੇ ਮਾਣ ਹੈ ਸਾਨੂੰ ਮਹਿਸੂਸ ਹੁੰਦਾ ਹੈ। ਪਰ ਹੁੰਦਾ ਕੀ ਹੈ ਕਿ ਇੱਕ ਮੀਡੀਏ ਦਾ ਬੰਦਾ ਵੀ ਜਦੋਂ ਉਸ ਗੱਲ ਨੂੰ ਜਿਹੜੀ ਲਗਾਤਾਰ ਗਲਤ ਹੋ ਰਹੀ ਹੈ ਉਸ ਨੂੰ ਉਠਾਉਣ ਦੀ ਕੋਸ਼ਿਸ਼ ਕਰਦਾ ਤਾਂ ਉਸ ਨੂੰ ਹੀ ਨੱਪਣ ਦੀ, ਡਰਾਉਣ ਦੀ, ਧਮਕਾਉਣ ਦੀ ਕੋਸ਼ਿਸ਼ ਹੁੰਦੀ ਹੈ। ਆਮ ਲੋਕਾਂ ਤੋਂ ਤਾਂ ਅਸੀਂ ਸੋਚਦੇ ਹੀ ਹਾਂ ਕਿ ਇਹਨਾਂ ਨੂੰ ਤਾਂ ਵਿਕਟਮ ਬਣਾਉਣਾ ਹੀ ਹੈ, ਮੀਡੀਆ ਹੀ ਮੀਡੀਆ ਦਾ ਵਿਕਟਮ ਹੈ।
ਸੋਲੂਸ਼ਨ ਕੀ ਹੈ? ਵਿਚਾਰਾਂ ਤਾਂ ਹਨ, ਹੱਲ ਕੀ ਹੈ? ਪਹਿਲੀ ਗੱਲ ਤਾਂ ਇਹ ਹੈ ਕਿ ਪੱਤਰਕਾਰੀ ਦਾ ਖੇਤਰ ਜੇ ਅਸੀਂ ਸਿਰਫ ਚਿਹਰੇ ਮੂਹਰੇ ਦਿਖਾਉਣ ਦਾ ਖੇਤਰ ਮੰਨਦੇ ਹਾਂ ਜਾਂ ਆਪਣੀ ਖੁਸ਼ਾਮਦੀ ਦਾ, ਤੇ ਇਹ ਬਹੁਤ ਭੁਲੇਖਾ ਹੈ। ਇਹ ਤਲਵਾਰ ਦੀ ਧਾਰ ਤੇ ਤੁਰੇ ਜਾਣ ਵਾਲਾ, ਇਹ ਮੰਜ਼ਿਲ ਤੈਅ ਕਰਨ ਵਾਲਾ ਖੇਤਰ ਹੈ, ਜਿਸ ਦੇ ਪਹਿਲੇ ਯੋਧੇ ਵੀ ਸ਼ਹੀਦ ਹੋਏ ਨੇ। ਮੈਂ ਅਸਲੀ ਸ਼ਹੀਦ ਦੀ ਗੱਲ ਕਰਦੇ ਹਾਂ, ਉਹਨਾਂ ਦੀ ਗੱਲ ਕਰਦਾ ਜਿਨ੍ਹਾਂ ਨੇ, ਹਰਨਾਮ ਸਿੰਘ ਕਾਰੀਸਾਰੀ ਵਰਗਿਆਂ ਨੇ ਸਹੀ ਉਹ ਜ਼ਿੰਦਗੀ ਦਾ ਰਫ਼ਤਾਰ ਮੰਨੀ ਹੈ ਜਾਂ ਉਹਦੇ ਤੇ ਚੱਲੇ ਹੈ, ਉਂਗਲਾਂ ਤੇ ਲਹੂ ਲਾ ਕੇ ਸ਼ਹੀਦ ਬਣ ਗਏ, ਜਾਅਲੀ ਸ਼ਹੀਦ ਨਹੀਂ। ਸੋ ਅੱਜ ਅਸੀਂ ਇਹ ਵੀ ਫੈਸਲਾ ਕਰਨਾ, ਜੇ ਕਲਮ ਇਹ ਚੱਕੀ ਹੈ ਤੇ ਉਸ ਕਲਮ ਦੇ ਵਿੱਚ ਅਸੀਂ ਇਹ ਦੇਖੀਏ ਕਿ ਇਹ ਕਿਸੇ ਨੂੰ, ਕਿਸੇ ਵਿਅਕਤੀ ਵਿਸ਼ੇਸ਼ ਜਾਂ ਕਿਸੇ ਨੂੰ ਨਿਸ਼ਾਨਾ ਬਣਾ ਕੇ ਤਾਂ ਨਹੀਂ ਕਿਸੇ ਨੂੰ ਥੱਲੇ ਸੁੱਟ ਰਹੀ, ਜ਼ਲੀਲ ਕਰ ਰਹੀ। ਦੂਜੀ ਗੱਲ, ਪੋਲੀਟੀਕਲ ਖੇਤਰ ਦੇ ਵਿੱਚ ਮੈਂ ਬਜ਼ਾਤੇ ਖੁਦ ਕਿਸੇ ਪੋਲੀਟੀਕਲ ਪਾਰਟੀ ਦਾ ਆਲੋਚਕ ਹੋ ਸਕਦਾ, ਪਰ ਜਦੋਂ ਮੇਰੇ ਹੱਥ ਦੇ ਵਿੱਚ ਮਾਈਕ ਹੈ ਤਾਂ ਮਿੱਥ ਕੇ ਮੈਂ ਉਸ ਪਾਰਟੀ ਜਾਂ ਉਸ ਦੇ ਨੁਮਾਇੰਦਿਆਂ ਨੂੰ ਇਸ ਕਰਕੇ ਨਿੰਦਾਂ ਕਿਉਂਕਿ ਮੇਰੀ ਜਿਹੜੀ ਸੋਚ ਹੈ, ਆਈਡੀਓਲੋਜੀ ਵੱਖਰੀ ਹੈ, ਇਹ ਗਲਤ ਗੱਲ ਹੈ। ਤੇ ਆਖਰੀ ਗੱਲ ਇਹ ਹੈ ਕਿ ਜਦੋਂ ਅਸੀਂ ਬਾਹਰੋਂ ਆਈਆਂ ਸ਼ਖਸੀਅਤਾਂ ਜਾਂ ਇਹਨਾਂ ਦੇ ਵੀ ਵਿਚਾਰਾਂ ਦੀ ਰੌਸ਼ਨੀ ਦੇ ਵਿੱਚ ਉਹ ਕੌਮਾਂਤਰੀ ਪੱਧਰ ਤੇ ਕੈਨੇਡਾ ਦੇ ਪੰਜਾਬੀ ਮੀਡੀਆ ਦੀ ਗੱਲਬਾਤ ਕਰਾਂਗੇ, ਤਾਂ ਸਾਨੂੰ ਇਹ ਜ਼ਰੂਰ ਮਾਣ ਮਹਿਸੂਸ ਹੁੰਦਾ ਹੈ ਕਿ ਬੂਟਾ ਜਿਨ੍ਹਾਂ ਬਜ਼ੁਰਗਾਂ ਨੇ ਲਾਇਆ, ਉਹਨਾਂ ਦੀ ਬਦੌਲਤ ਅਸੀਂ ਅੱਗੇ ਜ਼ਰੂਰ ਚੱਲਾਂਗੇ। ਯਕੀਨਨ ਤੌਰ ਤੇ ਜਿਵੇਂ ਪਾਤਰ ਸਾਹਿਬ ਦੀ ਗੱਲ ਪਹਿਲਾਂ ਚੱਲੀ, ਉਹਨਾਂ ਨੇ ਇੱਕ ਗੱਲ ਬੜੀ ਕਮਾਲ ਦੀ ਲਿਖੀ ਹੈ ਤੇ ਉਹ ਸ਼ੇਰ ਉਹਨਾਂ ਦਾ ਕਾਬਲੇ ਗੌਰ ਵੀ ਹੈ ਕਿ ਤਗਮਿਆਂ ਦੇ ਥਾਂ ਤੇ ਹਿੱਕ ਵਿੱਚ ਗੋਲੀਆਂ, ਤਗਮਿਆਂ ਦੇ ਥਾਂ ਤੇ ਹਿੱਕ ਵਿੱਚ ਗੋਲੀਆਂ, ਇਹ ਵੀ ਇੱਕ ਸਨਮਾਨ ਦਾ ਅੰਦਾਜ਼ ਹੈ। ਗੀਤ ਤੇਰੇ ਮੁਖਬਰੀ ਕਰ ਦੇਣਗੇ, ਤੇਰੀ ਹਿੱਕ ਵਿੱਚ ਰੌਸ਼ਨੀ ਦਾ ਰਾਜ ਹੈ। ਜੋ ਜਗੇ ਉਸ ਦਾ ਨਿਸ਼ਾਨਾ ਬੰਨ੍ਹਦਾ, ਵਕਤ ਦਾ ਹਾਕਮ ਨਿਸ਼ਾਨੇਬਾਜ਼ ਹੈ। ਉਹ ਕਿ ਜਿਸ ਦੀ ਜਾਨ ਹੀ ਹਨੇਰੇ 'ਚ ਹੈ, ਉਹ ਕਿ ਜਿਸ ਦੀ ਜਾਨ ਹੀ ਹਨੇਰੇ 'ਚ ਹੈ, ਉਸ ਨੂੰ ਸਾਡੇ ਜਗਣ ਤੇ ਇਤਰਾਜ਼ ਹੈ, ਉਸ ਨੂੰ ਸਾਡੇ ਜਗਣ ਤੇ ਇਤਰਾਜ਼ ਹੈ। ਬਹੁਤ ਸ਼ੁਕਰੀਆ, ਧੰਨਵਾਦ ਜੀ।